ਜਾਣਕਾਰੀ ਤਾਂ ਇਹ ਵੀ ਮਿਲ ਰਹੀ ਹੈ ਕਿ ਆਸ਼ੂ ਜੀ ਨੂੰ ਟਿਕਟ ਮਿਲ ਗਈ ਆ। ਲੁਧਿਆਣਾ ਪੱਛਮੀ ਚੋਣ ਤੇ ਆਈਏ ਆਪਾਂ ਤਾਂ ਦੇਖੋ ਹੁਣ ਉੱਥੇ ਵੀ ਕਹਿ ਲਓ ਕਿ ਜਿਵੇਂ ਗਾਣਾ ਸੀ ਨਾ ਸਦੀਕ ਸਾਹਿਬ ਦਾ, ਲਾਲਾ ਲਾਲਾ ਹੋ ਗਈ ਖੜਾ ਗਿਆ ਹੱਲ ਸੀ। ਤਾਂ ਬਈ ਉੱਥੇ ਲਾਲਾ ਲਾਲਾ ਹੋ ਗਈ ਆ ਤੇ ਖਾੜਾ ਹਿੱਲਿਆ ਨਹੀਂ, ਬਲਕਿ ਖਾੜਾ ਕਿਤੇ ਨਾ ਕਿਤੇ ਕਹਿ ਲਓ ਕਿ ਮੱਲਿਆ ਜਾ ਰਿਹਾ ਹੈ। ਅਰੋੜਾ ਸਾਹਿਬ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮੈਦਾਨ 'ਚ ਆ ਚੁੱਕੇ ਆ, ਉਹ ਤੇ ਆਪਣੀ ਮਹਿਫਲ ਸਜਾ ਚੁੱਕੇ ਆ। ਦੂਸਰੇ ਮੱਲ bharat bhushan ashu ਜੀ, ਕਾਂਗਰਸ ਨੇ ਉਹਨਾਂ ਨੂੰ ਦੇ ਕੇ ਥਾਪੜਾ ਕਹਿ ਦਿੱਤਾ ਕਿ ਚੱਲ ਵੀ ਬੱਚਾ ਆ ਜਾ ਮੈਦਾਨ ਦੇ ਵਿੱਚ ਜਰਾ। ਆਸ਼ੂ ਸਾਹਿਬ ਬਹੁਤ ਦੁਸ਼ਵਾਰੀਆਂ ਚੋਂ ਗੁਜ਼ਰੇ ਆ, ਠੀਕ ਹੈ ਨਾ। ਲੀਡਰਾਂ ਦਾ ਕੰਮ ਹੀ ਇਹ ਹੁੰਦਾ, ਪੰਜ ਸਾਲ ਮਜ਼ੇ ਕੀਤੇ, ਪਰ ਫਿਰ ਬਾਅਦ ਦੇ ਵਿੱਚ ਕਈ ਵਾਰ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਆ ਜਾਂਦੀਆਂ ਹੁੰਦੀਆਂ। ਜਦੋਂ ਸੱਤਾ 'ਚ ਰਹਿੰਦੇ ਆ ਨਜ਼ਾਰੇ ਲਏ ਹੋਣ ਬਾਈ, ਤਾਂ ਫਿਰ ਮਤਲਬ ਕਿ ਭੋਗਣੀ ਵੀ ਪੈਂਦੀ ਆ। ਲਿਖੀਆਂ ਲੇਖ ਦੀਆਂ ਭੋਗ ਮਣਾ ਚਿੱਤ ਲਾ ਕੇ ਕਿਸੇ ਟਰੱਕ ਦੇ ਮਗਰ ਮੈਂ ਲਿਖਿਆ ਪੜ੍ਹਿਆ ਸੀਗਾ, ਤਾਂ ਅੱਜ ਵੀ ਚੇਤਾ ਹੈ। ਤਾਂ ਐਸਾ ਹੁੰਦਾ ਹੈ ਕਈ ਵਾਰ। ਪਰੰਤੂ ਹੁਣ ਭਾਜਪਾ ਜਿਹੜੀ ਆ ਉਹ ਰਹਿ ਗਈ ਆ, ਕਿਉਂਕਿ ਉਹਨਾਂ ਦਾ ਮੰਥਨ ਚੰਗਾ ਚੱਲਦਾ ਪਿਆ। ਉਹਦੇ ਵਿੱਚ ਲਾਸਟ ਵਾਰੀ ਜਿਹੜੇ ਲੜੇ ਸਨ ਐਡਵੋਕੇਟ ਸਿੱਧੂ ਸਾਹਿਬ, ਬਈ ਉਹਨਾਂ ਦਾ ਨਾਮ ਵੀ ਮੈਂ ਚੰਗਾ ਸੁਣਿਆ, ਰਸੂਖ ਵੀ ਚੰਗਾ ਸੁਣਿਆ, ਕਹਿੰਦੇ ਕਿ ਚੰਗੀ ਬਣ ਆਉਂਦੀ ਹੈ ਉਹਨਾਂ ਦੀ ਲੋਕਾਂ ਦੇ ਨਾਲ। ਤੇ ਇਸ ਤੋਂ ਇਲਾਵਾ ਅਨਿਲ ਸਰੀਨ ਵਰਗੇ ਜਾਂ ਕੁਝ ਹੋਰ ਇਸ ਤਰ੍ਹਾਂ ਦੇ ਲੀਡਰ ਨੇ ਜਿਹੜੇ ਉਹ ਟਿਕਟ ਦੀ ਕਤਾਰ ਦੇ ਵਿੱਚ ਆ। ਪਰ ਲੁਧਿਆਣਾ ਪੱਛਮ ਦੇ ਪੜ੍ਹੇ ਲਿਖੇ ਵੋਟਰ ਦੇ ਨਾਲ ਜੇ ਗੱਲ ਕਰੀਏ, ਜਿਸ ਨੂੰ ਸਿਆਸੀ ਸੂਝ-ਬੂਝ ਵੀ ਹੈ, ਤਾਂ ਉਹ ਮਤਲਬ ਕਿ ਦੂਜਿਆਂ ਦੇ ਮੁਕਾਬਲੇ ਸਿੱਧੂ ਸਾਹਿਬ ਨੂੰ ਹਾਲੇ ਵੀ ਤਾਕਤਵਰ ਮੰਨਦਾ ਹੈ ਕਿ ਉਹਨਾਂ ਦਾ ਰਾਬਤਾ ਬਹੁਤ ਹੈ ਲੋਕਾਂ ਦੇ ਨਾਲ। ਬਾਕੀ ਦੇਖੋ let's see ਕੀ ਵਾਪਰਦਾ ਹੈ, ਉਹ ਆਪਾਂ ਕਿਸੇ ਨੂੰ ਮਜ਼ਬੂਤ ਵੀ ਨਾ ਕਰੀਏ ਤਾਂ ਕਿ ਦੂਜੇ ਦਾਅਵੇਦਾਰ ਨਿਰਾਸ਼ ਹੋ ਜਾਣ ਜਾਂ ਨਾਰਾਜ਼ ਹੋ ਜਾਣ ਸਾਡੇ ਨਾਲ ਕਿ ਬਈ ਕੀ ਗੱਲ ਹੈ, ਇਹ ਜ਼ਿਆਦਾ ਇੱਕ ਨੂੰ ਪਹਿਲ ਦੇ ਰਹੇ ਆ। ਸੋ ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ। ਤਾਂ ਜਿਵੇਂ ਭਾਜਪਾ ਦਾ ਕੈਂਡੀਡੇਟ ਆ ਜਾਏਗਾ ਮੈਦਾਨ ਦੇ ਵਿੱਚ, ਜੇ ਤਾਂ ਲੋਕਲ ਕੈਂਡੀਡੇਟ ਦੇ ਦਿੰਦੇ ਨੇ ਜਿਵੇਂ ਸਿੱਧੂ ਸਾਹਿਬ ਆ, ਫਿਰ ਤੇ ਤਕੋਨਾ ਤਕੋਨਾ ਮੁਕਾਬਲਾ। ਔਰ ਰਵਨੀਤ ਬਿੱਟੂ, ਰਵਨੀਤ ਬਿੱਟੂ ਜੇ ਖਿੱਚ ਕੇ ਕੰਮ ਲੈ ਗਏ ਤਾਂ ਤੁਹਾਨੂੰ ਪਤਾ ਹੈ ਨਾ, ਇਹ ਦੇਖਿਆ ਜਾਂਦਾ ਹੈ ਕਿ ਮਾਨ ਸਾਹਿਬ ਦੇ ਨਾਲ ਉਹਨਾਂ ਦੀ ਗੁੱਡਵਿਲ ਹੈ, ਪਰ ਜੇਕਰ ਉਹ ਰੂਹ ਤੋਂ ਲੜ ਜਾਂਦੇ ਆ, ਮਤਲਬ ਮੇਰਾ ਮੰਨਣਾ ਇਹ ਹੋਆ ਕਿ ਭਾਈ ਪਾਰਟੀ ਖਿੱਚ ਕੇ ਰਵਨੀਤ ਬਿੱਟੂ ਹੁਰੀਂ ਨਾਲ ਤੋਰ ਕੇ ਨਾਲ ਜੋੜ ਕੇ ਸਾਰਿਆਂ ਨੂੰ ਭਰਪੂਰ ਜ਼ੋਰ ਲਾਏਗੀ ਤਾਂ ਇੱਥੇ ਤਕੋਨੀ ਟੱਕਰ ਸਿਰੇ ਦੀ ਬਣ ਸਕਦੀ ਹੈ। ਹਾਲਾਂਕਿ bharat bhushan ashu ਨੂੰ ਬਹੁਤ ਮਿਹਨਤ ਕਰਨੀ ਪਵੇਗੀ, ਬਹੁਤ ਮਿਹਨਤ ਕਰਨੀ ਪਵੇਗੀ, ਐਸਾ ਮੇਰਾ ਮੰਨਣਾ ਹੈ। ਇਹ ਨਹੀਂ ਹੈ ਕਿ ਟਿਕਟ ਮਿਲ ਗਈ ਬੇਫਿਕਰੇ ਹੋ ਗਏ, ਨਹੀਂ ਸਾਹਿਬ ਨਹੀਂ। ਅਰੋੜਾ ਸਾਹਿਬ ਇਸ ਵੇਲੇ ਕਹਿ ਲਓ ਕਿ ਬਹੁਤ ਵਧੀਆ ਪੋਜੀਸ਼ਨ 'ਚ ਨੇ। ਜੇ ਆਪਾਂ ਨਿਰਪੱਖ ਢੰਗ ਦੇ ਨਾਲ ਦੇਖੀਏ ਨਾ, ਤਾਂ ਅਰੋੜਾ ਸਾਹਿਬ ਇਸ ਵੇਲੇ ਇੱਕ ਅੱਛੀ ਪੋਜੀਸ਼ਨ ਦੇ ਵਿੱਚ ਹੈ। ਇਹ ਕਹਿਣ ਦੇ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ ਹੈ। ਕਿਉਂ? ਕਿਉਂਕਿ ਜੋ ਸਰਕਾਰਾਂ ਹੁੰਦੀਆਂ ਬਈ ਤੁਹਾਨੂੰ ਪਤਾ ਹੈ ਕਿ ਉਹਨਾਂ ਦੇ ਕੈਂਡੀਡੇਟ ਹਮੇਸ਼ਾ ਇੱਕ ਐਡਵਾਂਟੇਜ ਦੇ ਵਿੱਚ ਤਾਂ ਰਹਿੰਦੇ ਨੇ, ਉਹਨਾਂ ਕੋਲ ਇੱਕ ਐਜ ਹੁੰਦਾ ਹੈ।
ਪਰ ਇਹ ਨਹੀਂ ਹੈ ਕਿ ਇੱਥੇ ਸੁਖਾਲੀ ਟੱਕਰ ਹੋਏਗੀ, ਟੱਕਰ ਇੱਥੇ ਵੀ ਜੰਮ ਕੇ ਹੋ ਸਕਦੀ ਹੈ। ਕਿਉਂਕਿ ਇੱਕ ਚੀਜ਼ ਦੇਖੋ ਨਾ, ਇੱਥੇ ਜਿਹੜੀ ਲੁਧਿਆਣਾ ਪੱਛਮੀ ਦੀ ਡੈਮੋਗ੍ਰਾਫੀ ਦੇਖੀ ਆਪਾਂ, ਤਕਰੀਬਨ ਤਕਰੀਬਨ ਕਹਿ ਲਓ ਕਿ ਸ਼ਹਿਰੀ ਤਬਕਾ, ਇੱਕ ਕਹਿ ਲਓ ਕਿ ਐਸਾ ਹਲਕਾ ਹੈ ਪੰਜਾਬ ਦਾ ਜਿਹਦੇ ਵਿੱਚ ਮਤਲਬ ਕਿ ਉਹ ਵੋਟ ਜਿਸ ਨੂੰ ਆਪਾਂ ਬਹੁਤ ਕਹਿ ਲਓ ਕਿ ਪਛੜੇ ਵਰਗ ਦੀ ਜਾਂ ਗਰੀਬ ਵਰਗ ਦੀ ਵੋਟ ਮੰਨਦੇ, ਉਹ ਬਹੁਤ ਸੀਮਤ ਹੈ, ਘੱਟ ਹੈ। ਠੀਕ ਹੈ ਨਾ ਜੀ? ਇਹਦੇ ਵਿੱਚ ਸਰਾਭਾ ਨਗਰ ਏਰੀਆ ਆਉਂਦਾ, ਘੁਮਾਰ ਮੰਡੀ ਆਉਂਦੀ ਹੈ ਸ਼ਾਇਦ ਇਹਦੇ 'ਚ, ਤਾਂ ਕੁਝ ਹੋਏਗੀ ਪਰ ਜ਼ਿਆਦਾ ਨਹੀਂ। ਤੇ ਇਸ ਕਰਕੇ ਇਹ ਜਿਹੜੇ ਤਿੰਨੇ ਬੰਦੇ ਹੋਣਗੇ, ਤਿੰਨੇ ਕੈਂਡੀਡੇਟ ਹੋਣਗੇ, ਇਹਦੇ ਵਿੱਚ ਜਿਹਦਾ ਜਿਹਦਾ ਜ਼ਿਆਦਾ ਨੈਟਵਰਕ ਵਧੀਆ ਹੋਏਗਾ, ਸਲੀਕਾ ਤਰੀਕਾ ਰਸੂਖ ਵਧੀਆ ਹੋਏਗਾ ਲੋਕਾਂ ਦੇ ਵਿੱਚ, ਕਿਉਂਕਿ ਪੜ੍ਹੀ ਲਿਖੀ ਜਨਤਾ ਨੇ ਵੋਟ ਕਰਨੀ ਹੈ, ਤਾਂ ਜਨਤਾ ਦੇ ਵਿੱਚ ਜਿਸ ਦੀ ਚੰਗੀ ਭੱਲ ਹੋਏਗੀ, ਜਿਸ ਦਾ ਚੰਗਾ ਰਸੂਖ ਹੋਏਗਾ, ਅੰਤ ਦੇ ਵਿੱਚ ਬਾਜ਼ੀ ਉਹੀ ਮਾਰੇਗਾ। ਤਾਂ ਅਰੋੜਾ ਸਾਹਿਬ ਮੇਰੀ ਨਜ਼ਰ ਦੇ ਵਿੱਚ ਹਾਲੇ ਹਾਲੇ ਤੱਕ ਜੇ ਦੇਖੀਏ ਤਾਂ ਇੱਕ ਮਜ਼ਬੂਤ ਕੈਂਡੀਡੇਟ ਨੇ। ਪਰ ਦੇਖਦੇ ਹਾਂ ਅੱਗੇ ਬਣਦਾ ਕੀ ਹੈ, ਅੱਗੇ ਹੁੰਦਾ ਕੀ ਹੈ, ਕਿਉਂਕਿ ਜਿਵੇਂ ਜਿਵੇਂ ਇਲੈਕਸ਼ਨ ਅੱਗੇ ਨੂੰ ਤੁਰੇਗਾ, ਸਮੀਕਰਨ ਨਵੇਂ ਬਣਨਗੇ, ਸਮੀਕਰਨ ਜਿਹੜੇ ਆ ਬਦਲਣਗੇ, ਫਿਰ ਹੌਲੀ ਹੌਲੀ ਤਸਵੀਰ ਜਿਹੜੀ ਆ ਹੋਰ ਵੀ ਸਪਸ਼ਟ ਹੁੰਦੀ ਜਾਏਗੀ।